ਕਿ ਤੱਕਰ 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 ਕਿ ਤੱਕਰ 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 ਕਿ ਤੱਕਰ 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 ਤੂੰ ਕੱਪੜੇ ਆਪ ਹੀ ਲਾ ਤੇ ਹੁਣ ਜੇ ਤੂੰ ਕੱਪੜੇ ਹੀ ਲਾ ਤੇ ਫਿਰ ਮੁੱਛ ਦਾ ਛੱਡਾ ਪਾਣੀ ਪਾਉਣਾ ਸੀ ਰੀਸਾ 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 ਨਾਂਸੀ ਗਰੇਵਾਲ ਨੇ ਇੱਕ ਵਾਰ ਫੇਰ ਲਾਤੀਆਂ ਪਾਣੇ ਸਿੱਧੂ ਦੀਆਂ ਰੀਸਾ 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 ਸੋ ਪਾਣੇ ਸਦ ਤੱਕ ਡਾਇਲੌਗ ਸੀ ਉਹ ਆਤਮਾਨਾ ਤੂੰ ਬੰਮਾ ਜੇਬ ਵਿੱਚ ਰੱਖੇ ਪਤੰਦਰਾ ਤੂੰ ਐਸਾ ਜੇਬ ਵਿੱਚ ਭਗਵੰਤ ਮਾਨ ਵੜਿਆ ਆਪਦੀ ਗੋਜੀ ਦੇ ਵਿੱਚ ਕਿਉਂ ਨੇ ਅਸੀਂ ਵੜ ਕੇ ਕੁੱਤ ਕਤਾਰੀਆਂ ਕੀਤੀਆਂ ਤੇਰੇ ਕੁੱਤ ਕਤਾਰੀਆਂ ਕੀਤੀਆਂ ਕਿ ਤੂੰ ਤਰ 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 ਤੂੰ ਕੱਪੜੇ ਆਪ ਹੀ ਲਾ ਤੇ ਹੁਣ ਜੇ ਤੂੰ ਕੱਪੜੇ ਹੀ ਲਾ ਤੇ ਤੇ ਪੁਲਿਸ ਦਾ ਛੰਡਾ ਪਾਣੀ ਪਾਵਾ ਸੀ ਤੈਨੂੰ ਕਿਹਨੇ ਆਖਿਆ ਸੀ ਗੋਦੇ ਪੱਠੇ ਆਪਾਂ ਨਹੀਂ ਸਿੱਧੂ ਕਿ ਤੂੰ ਭਗਵੰਤ ਮਾਨ ਨੂੰ ਆਪਣੀ ਗੋਜੀ ਦੇ ਵਿੱਚ ਰੱਖ ਤੈਨੂੰ ਕਿਹਾ ਸੀ ਕਿਸੇ ਨੇ ਗੋਜੀ ਚ ਪਾ ਦੇਖ ਲੈ ਗੋਜੀ ਚ ਪਾਇਆ ਬੰਦਾ ਪਾਰਾ ਪੈ ਗਿਆ ਤੈਨੂੰ ਅਗਲੀ ਵਾਰ ਮੈਂ ਉਮੀਦ ਕਰਦੀ ਆਂ ਤੂੰ ਗੋਜੀ ਚ ਆਪਣੇ ਕੱਛੇ ਚ ਆਪਣੇ ਪਿਛਵਾੜੇ 'ਚ ਆਪਣੇ ਕੱਚ ਥੱਲੇ ਕਿਸੇ ਵੀ ਸੀਐਮਪੀਐਮ ਕਿਸੇ ਨੂੰ ਪਾਨ ਦੀ ਕੋਸ਼ਿਸ਼ ਨਾ ਕਰੀ ਕਿਉਂਕਿ ਉਹਨਾਂ ਤੇਰੇ ਬਰਖ ਦੇ ਸਿੱਲੀ ਤੇ ਲੰਬਾ ਪਾਦਾ ਬੰਦਾ ਬਿਲਕੁਲ ਬੰਦਾ ਅਸੀਂ ਆਮ ਕਿਸੇ ਬੰਦੇ ਨੂੰ ਜਦੋਂ ਆਪਾਂ ਗਾਲਾਂ ਕੱਢਦੇ ਆ ਨਾ ਗੰਦ ਬੱਕਦੇ ਆ ਉਹ ਬੰਦਾ ਚਰਾ ਜਾਂ ਬੱਚੋ ਫੋਜ ਜਾਂਦਾ ਤੁਹਾਡਾ ਗੰਦ ਸੁਣ ਕੇ ਜਾਂ ਵਿਚਾਰਾ ਅਫਸਰ ਦੇ ਜਾ ਕੇ ਕੰਪਲੇਨਟ ਦਿੰਦਾ ਅਫਸਰ ਤੁਹਾਨੂੰ ਬੁਲਾ ਕੇ ਮਾੜਾ ਮੋਟਾ ਝਾੜ ਕੇ ਤੋੜ ਦਿੰਦਾ ਕਿਉਂਕਿ ਉਹ ਬੰਦੇ ਕੋਲ ਉਹਦਾ ਨਹੀਂ ਹੁੰਦਾ ਪਰ ਇਹ ਸੀਐਮ ਦਾ ਮਾਮਲਾ ਸੀ ਹੱਤੋਂ ਜ਼ਿਆਦਾ ਸੀਮ ਨੂੰ ਗੰਦ ਬਕਵਾ ਪੰਨੇ ਸਿੱਤੂ ਨੇ ਇੱਕ ਡਾਇਲੌਗ ਬੋਲਿਆ ਸੀ ਹੁਣ ਤਾਂ ਜੇਲ੍ਹ ਤੋਂ ਬਾਹਰ ਆ ਗਿਆ ਆਪਨੇ ਹੱਡ ਬਿੱਤੀ ਕਹਾਣੀ ਵੀ ਦੱਸ ਰਿਹਾ ਦੱਸਣੀ ਵੀ ਚਾਹੀਦੀ ਉਹਨੂੰ ਕਿ ਉਹਦੇ ਨਾਲ ਜੇਲ੍ਹ ਵਿੱਚ ਕੀ ਕੀ ਹੋਇਆ ਥਾਣੇ ਜੇਲ੍ਹ ਤੋਂ ਜਿੱਥੇ ਵੀ ਉਹਨੂੰ ਰੱਖਿਆ ਕਿਉਂਕਿ ਉਹਦੇ ਇਸ ਲੈਸਨ ਤੋਂ ਜਿਹੜੇ ਨੌਜਵਾਨ ਹੋਰ ਪੀੜ੍ਹੀ ਐ ਉਹ ਵੀ ਸੋਚ ਸਮਝ ਕੇ ਗੱਲ ਕਰੋਗੇ ਕਿ ਵੱਡੇ ਅਫਸਰ ਸੀਐਮ ਨਾਲ ਜਾਂ ਵੱਡੇ ਅਫਸਰ ਦੇ ਨਾਲ ਗੱਲ ਕਰਨੀ ਕਿਵੇਂ ਐ ਸੋ ਪਾਣੇ ਸਿੱਧੂ ਦਾ ਡਾਇਲੌਗ ਸੀ ਤੋ ਆਤਮਾਨਾ ਤੇਰੇ ਵਰਗਾ ਮਾ ਮੇਹੇ ਵਿੱਚ ਰੱਖੇ ਪਤੰਦਰਾ ਤੂੰ ਐਸਾ ਜੇਬ ਵਿੱਚ ਭਗਵਾਨtਮਾਨ ਵੜਿਆ ਆਪਦੀ ਗੋਜੀ ਦੇ ਵਿੱਚ ਕਿ ਉਹਨੇ ਐਸੀ ਵੜ ਕੇ ਕੁੱਤ ਕਤਾਰੀਆਂ ਕੀਤੀਆਂ ਤੇਰੇ ਕੁੱਤ ਕਤਾਰੀਆਂ ਕੀਤੀਆਂ ਕਿ ਤਕਰ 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 ਤੂੰ ਕੱਪੜੇ ਆਪ ਹੀ ਲਾ ਤੇ ਹੁਣ ਜੇ ਤੂੰ ਕੱਪੜੇ ਹੀ ਲਾ ਤੇ ਤੇ ਪੁਲਿਸ ਦਾ ਛੰਡਾ ਪਾਣੀ ਪਾੜਾ ਸੀ ਤੈਨੂੰ ਕਿਹਨੇ ਆਖਿਆ ਸੀ ਰੂ ਦੇ ਪੱਠੇ ਆ ਪਾਣੇ ਸਿੱਧੂ ਕਿ ਤੂੰ ਭਗਵਾਨtਮਾਨ ਨੂੰ ਆਪਣੀ ਗੋਜੀ ਦੇ ਵਿੱਚ ਰੱਖ ਤੈਨੂੰ ਕਿਹਾ ਸੀ ਕਿਸੇ ਨੇ ਗੋਜੀ ਚ ਪਾ ਦੇਖ ਲੈ ਗੋਜੀ ਚ ਪਾਇਆ ਬੰਦਾ ਪਾਰਾ ਪੈ ਗਿਆ ਤੈਨੂੰ ਅਗਲੀ ਵਾਰ ਮੈਂ ਉਮੀਦ ਕਰਦੀ ਆਂ ਤੂੰ ਗੋਜੀ ਚ ਆਪਣੇ ਕੱਚੇ ਚ ਆਪਣੇ ਪਿਛਵਾੜੇ ਚ ਆਪਣੇ ਕੱਚ ਥੱਲੇ ਕਿਸੇ ਵੀ ਸੀਐਮ ਪੀਐਮ ਕਿਸੇ ਨੂੰ ਪਾਉਣ ਦੀ ਕੋਸ਼ਿਸ਼ ਨਾ ਕਰੀ ਕਿਉਂਕਿ ਉਹਨਾ ਤੇਰਾ ਬਰਤ ਨਹੀਂ ਸਿੱਲੀ ਤੇ ਲੰਬਾ ਪਾਦਾ ਬੰਦਾ ਬਿਲਕੁਲ ਬੰਦਾ ਅਸੀਂ ਆਮ ਕਿਸੇ ਬੰਦੇ ਨੂੰ ਜਦੋਂ ਆਪਾਂ ਗਾਲਾਂ ਕੱਢਦੇ ਆ ਨਾ ਗੰਦ ਬੱਕਦੇ ਆ ਉਹ ਬੰਦਾ ਵਿਚਾਰਾ ਗਿਆ ਬੱਚੋ ਖੋ ਜਾਂਦਾ ਤੁਹਾਡਾ ਗੰਦ ਸੁਣ ਕੇ ਗਿਆ ਵਿਚਾਰਾ ਅਫਸਰ ਦੇ ਜਾ ਕੇ ਕੰਪਲੇਨਟ ਦਿੰਦਾ ਅਫਸਰ ਤੁਹਾਨੂੰ ਬੁਲਾ ਕੇ ਮਾੜਾ ਮੋਟਾ ਝਾੜ ਕੇ ਤੋੜ ਦਿੰਦਾ ਕਿਉਂਕਿ ਉਹ ਬੰਦੇ ਕੋਲ ਔਦਾ ਨਹੀਂ ਹੁੰਦਾ ਪਰ ਇਹ ਸੀਐਮ ਦਾ ਮਾਮਲਾ ਸੀ ਹੱਥੋਂ ਜ਼ਿਆਦਾ ਸੀਐਮ ਨੂੰ ਗੰਦ ਬਕਣਾ ਇੰਨੀ ਖਰਾਕ ਬੰਦੀ ਸੀ ਚਲੋ ਕੱਲਾ ਸੀਐਮ ਦਾ ਮੈਟਰ ਵੀ ਨਹੀਂ ਸੀ ਮੈਟਰ ਸੀ ਲੋਕਾਂ ਨੂੰ ਫੋਨ ਤੇ ਥ੍ਰੈਟਿੰਗਸ ਦੇਣਾ ਜਿਵੇਂ ਮੈਂ ਪੈਸੇ ਕਢਾਉਂਦਾ business ਕਰਦਾ ਕਾਕੇ ਹੁਣ ਨਹੀਂ ਮਨ ਲੱਗਾ ਤੂੰ business ਕਰੇਂਗਾ ਪੈਸੇ ਕਢਾਉਂਦਾ ਚੇ ਕਰੇਂਗਾ ਬੜੀ ਤਮੀਜ਼ ਨਾਲ ਕਰੇਂਗਾ ਔਰ ਵੈਸੇ ਹੁਣ ਤੇਰੀ ਗੱਲ ਕਿਸੇ ਨੇ ਮੰਨੀ ਵੀ ਨਹੀਂ ਸਭ ਨੂੰ ਪਤਾ ਹੈ ਵੀ ਇਹਦੇ ਛਿੱਤਰ ਪ੍ਰੇਡ ਹੋਈ ਆ ਹੁਣ ਤੋ ਕਿਸੇ ਨੂੰ ਫੋਨ ਲਾਇਆ ਪੈਸੇ ਦੇ ਦੇ ਪੈਸੇ ਕੋਈ ਨਹੀਂ ਦਿੰਦਾ ਅਗਰ ਤੈਨੂੰ ਕੋਈ ਗੱਲ ਕਹੂਗਾ ਪਰਚਾ ਘਟਾਵਾਂ ਮੜਕੇ ਮੋਦੀ ਛੱਤ ਨੂੰ ਠੰਡਾ ਕੇ ਬਹਿ ਜਾਗਾ ਲੱਖਾਂ ਸੁਦਾ ਮੈਨੂੰ ਬਣ ਕਿੱਡਾ ਛਾਤਰ ਹੈ ਲੱਖਾਂ ਦੇਖ ਉਹਨੇ ਪਾਇਆ ਗੰਦ ਭਗਵੰਤ ਮਾਨ ਤੇ ਆ ਜਿਹੜਾ ਰਫਤਾਰ ਰਫਤਾਰ ਤੁਰਿਆ ਫਿਰਦਾ ਉਹਨੂੰ ਦੇਖਿਆ ਭਗਵੰਤ ਮਾਨੂੰ ਸਿੱਧੇ ਗਾਲਾਂ ਕੱਢ ਦੇ ਚਾਹੇ ਭਗਵੰਤ ਮਾਨ ਹੈ ਚਾਹੇ ਦੁਖਬੀਰ ਬਾਦਲ ਹੈ ਚਾਹੇ ਸੁਖਬੀਰ ਬਾਦਲ ਹੈ ਚਾਹੇ ਤੜਕਬੀਰ ਬਾਦਲ ਆ ਚਾਹੇ ਕੋਈ ਵੀ ਐਸੀ ਆ ਕਿਸੇ ਸੀਐਮ ਤੇ ਤੁਸੀਂ ਆਏ ਮਿੱਟੀ ਪਾਉਂਗੇ ਡੰਡਾ ਭੜੜ ਜ਼ਰੂਰ ਹੋਏਗੀ ਕਿਸੇ ਬੰਦੇ ਨੂੰ ਫੋਨ ਕਰਕੇ ਸੈਟਿੰਗਸ ਦਵੋਗੇ ਪੈਸੇ ਕੱਢ ਨਹੀਂ ਤਾਂ ਪਾੜ ਦੂੰ ਖਲਾਰ ਦੂੰ ਇੰਨੀਆਂ ਕੁੜੀਆਂ ਨੂੰ ਕੋੜੀ ਕੁੜੀ ਨੂੰ ਫੋਨ ਤੇ ਭਾਨੀ ਸਿੱਤੂ ਨੇ ਕਿਹਾ ਸੀ ਨਾ ਤੇਰੀ ਜ਼ੁਬਾਨ ਖਿੱਚ ਲੂੰਗਾ ਤੇਰੀ ਗੁਤਨੀ ਕਮਾ ਦੂੰਗਾ ਫਿਰ ਇੱਕ 에ਜੰਟ ਕੁੜੀ ਨੂੰ ਵੀ ਕੁੱਟਣ ਤੱਕ ਗਿਆ ਸੀ ਵਿੱਚ ਬੰਦੇ ਆ ਗਏ ਉਹ ਵੀ ਵੀਡੀਓ ਵਾਇਰਲ ਹੋਈ ਸਭ ਨੇ ਦੇਖਿਆ ਉਹਦੀ ਸਾਰੀਆਂ ਵੀਡੀਓ ਕਿੰਨੀ ਗੰਦੀਆਂ ਗਾਲਾਂ ਕੱਢਦਾ ਹੈ ਬੰਦਾ ਇਹ ਬੰਦਾ ਨਹਿਰ ਤੇ ਖੋਰ ਵੀਡੀਓ ਵਾਲ ਵਾਇਰਲ ਹੋਈ ਜੀ ਤਾਂ ਚੇਅਰ ਲਾ ਕੇ ਬੈਠਾ ਸੀ ਕਹਿ ਰਿਹਾ ਜੀ ਫਲਾਨਾ ਆਇਆ ਰਹਹੁਲ ਗਾਂਧੀ ਆਇਆ ਰਹਹੁਲ ਗਾਂਧੀ ਦੀ ਭੈਣ ਜੁੱਤਨਾ ਪੈ ਗਈ ਸੀ ਮਤਲਬ ਇਨਾ ਵਾਈਆ ਤੂੰ ਸੜੇ ਚੋਹਰੇ ਮਿੱਥੋਂ ਗਾਲਾਂ ਖਾਨਾ ਹੈ ਉਮਰ ਤੂੰ ਬਹੁਤ ਛੋਟਾ ਹੋ ਜਾਂਦਾ ਮਰਨਾ ਉਹ ਤੇ ਸਾਹਮਣੇ ਵੀ ਆਵੇ ਨਾ ਤਾਂ ਸ਼ਾਇਦ ਤੇਰੇ ਮੂੰਹ ਤੇ ਤਿੰਨ ਚਾਰ ਚਪੇੜਾ ਮੈਂ ਮਾਰਦਾ ਜਿਹੜਾ ਤੂੰ ਆਪਣਾ 26 ਇੰਚ ਦਾ ਲੱਕ ਲੈ ਕੇ ਤੇ ਨਿੱਕੇ ਨਿੱਕੇ ਡੋਲਿੰਗਾਂ ਲੈ ਕੇ ਤੇ ਫੁਕਰੇ ਗੁੱਚੋੜਾ ਹੋ ਕੇ ਆਏ ਤੁਰਦਾ ਕਿਹੜਾ ਡੋਣ ਐ ਤੂੰ ਉਹ ਹੈਗੀ ਆ ਦੋ ਥੱਪੜਾਂ ਦੀ ਮਾਰ ਸ਼ੁਕਰ ਕਰ ਤੇਰਾ ਟ੍ਰੀਟਮੈਂਟ ਘੱਟ ਕੀਤਾ ਪੰਜਾਬ ਪੁਲਿਸ ਨੇ ਤੇਰੇ ਵਰਗੇ ਸੁੱਕੇ ਤਿੱਲੇ ਨੂੰ ਨਾ ਜੇ ਪ੍ਰੋਪਰਲੀ ਜ਼ਿਆਦਾ ਟ੍ਰੀਟਮੈਂਟ ਮਿਲਿਆ ਹੁੰਦਾ ਤਾਂ ਸਤੂ ਬਚਣਾ ਵੀ ਨਹੀਂ ਸੀ ਹੁਣ ਤੂੰ ਕਹਿਣਾ ਜੀ ਜੇ ਮੈਂ ਮਰਿਆ ਤਾਂ ਦੇਖ ਲੋ ਸਰਕਾਰ ਤੈਨੂੰ ਮੱਛਰ ਨੂੰ ਮਰੇ ਹੋਏ ਮੱਛਰ ਨੂੰ ਮਾਰਨਾ ਕਿਹਨੇ ਐ ਤੈਨੂੰ ਤਾਂ ਬਰਫ਼ ਦੀ ਸਿੱਲੀ ਤੇ 1 ਘੰਟੇ ਵਾਸਤੇ ਪਾ ਕੇ ਛੱਡ ਦੋ ਤੂੰ ਤਾਂ ਉੱਦਾਂ ਹੀ ਮਰ ਜਾਣਾ ਸੁੱਕਾ ਸੁੰਡਾ ਐ ਤੂੰ ਇੱਕ ਹੱਟਾ ਕੱਟਾ ਬੰਦਾ ਤੈਨੂੰ ਪਾੜ ਕੇ ਖਿਲਾ ਦੇ। ਕੁੜੀਆਂ ਕੋ 26 ਲੱਖ ਆ ਤੇਰਾ। ਗੱਲਾਂ ਕਰਦਾ ਤੂੰ ਵੱਡੀਆਂ ਵੱਡੀਆਂ। ਤੂੰ ਸਮਾਜ ਸੇਵਾ ਕਰਨੀ ਆ ਤਾਂ ਤਮੀਜ਼ ਨਾਲ ਕਰ। ਤੂੰ ਸਮਾਜ ਨੂੰ ਸੁਧਾਰਨਾ ਤਾਂ ਤਮੀਜ਼ ਨਾਲ ਸੁਧਾਰ ਪਹਿਲੇ ਆਪਣੀ ਲੈਂਗੁਏਜ ਨੂੰ ਸੁਧਾਰ। ਜਿਹੜੇ ਖੜੇ ਨੇ ਤੂੰ ਗੰਦੀਆਂ ਗਾਲਾਂ ਕੱਢਦਾ। ਸਾਰੇ ਪਾਸੇ ਗੰਦ ਬੋਲਦਾ। ਆਈ ਹੋਪ ਕਿ ਇੰਨੇ ਟ੍ਰੀਟਮੈਂਟ ਤੋਂ ਬਾਅਦ ਤੂੰ ਹੁਣ ਗੰਦ ਨਹੀਂ ਬਕੇਗਾ। ਐਂਡ ਆਈ ਹੋਪ ਤੇਰਾ ਪੈਸਿਆਂ ਕਢਾਣ ਵਾਲਾ ਜਿਹੜਾ ਬਿਜ਼ਨਸ ਆ ਉਹ ਹੁਣ ਫੇਲ ਹੋ ਗਿਆ ਕਿਉਂਕਿ ਤੇਥੋਂ ਕੋਈ ਡਰਨ ਵਾਲਾ ਆ। ਜਿਹਨੂੰ ਕਿਰੋ ਫੋਨ ਲਾਉਗਾ ਪੋਨੋ ਸੂਦੂ ਬੋਲੋ ਪੋਨੋ ਸੂਦੂ ਬੋਲੋ ਪੋਨੋ ਸੂਦੂ ਬੋਲੋ ਪੋਨੋ ਸੂਦੂ ਇਹ ਕੀ ਬਦਮਾਸ਼ ਪਾਨਾ ਸਿੱਧੂ ਕੀ ਐ ਤੂੰ ਹੈ ਗਈਆਂ ਜਿਹਨੂੰ ਕਿਰੋ ਫੋਨ ਲਾਉਗਾ ਪੋਨੋ ਸੂਦੂ ਬੋਲੋ ਪੋਨੋ ਸੂਦੂ ਇਹ ਕੀ ਬਦਮਾਸ਼ ਪਾਨਾ ਸਿੱਧੂ ਕੀ ਐ ਤੂੰ ਹੈ ਗਈਆਂ ਸਲਾ ਮਰਿਆ ਹੋਇਆ ਮੱਛਰ ਹੈ ਆਪਣੀ ਇੱਕ ਗੰਦੀ ਜ਼ੁਬਾਨ ਕਰਕੇ ਆਪਣੀ ਬੇਫਕੂਫੀ ਦਿਮਾਗ ਦਾ ਇਸਤੇਮਾਲ ਨਹੀਂ ਕੀਤਾ ਤੂੰ ਆਪਣੀ ਬੇਫਕੂਫੀ ਕਰਕੇ ਆਪਣੇ ਪੂਰੇ ਪਰਿਵਾਰ ਤੇ ਪਰਚੇ ਕਟਾ ਕੇ ਬੈ ਗਿਆ ਐਡਾ ਬੇਸਕੂਪ ਬੰਦਾ ਦੇਖ ਉਹ ਤੋਂ ਲੱਖੇ ਸਿਧਾਣੇ ਨੂੰ ਸਿੱਖ ਉਹਦੇ ਨਾਲ ਰਹਿ ਕੇ ਚੁਲਾਕੀ ਸਿੱਖਣੀ ਆ ਤਾਂ ਲੱਖੇ ਸਧਾਨੇ ਤੋਂ ਸਿੱਖ ਚੁਲਾਕੀ ਚੋ ਮਾਸਟਰ ਮਾਈਂਡ ਆ ਉਹਨੇ ਪੀ ਐਚ ਡੀ ਕੀਤੀ ਆ ਚੁਲਾਕੀਆਂ ਦੀ ਉਹ ਬੰਦਾ ਐਦਾ ਪਾਰਟੀ ਬਦਲਦਾ ਤੇ ਐਦਾ ਦਲ ਬਦਲਦਾ ਮਰਡਰਿਸਟਾ ਲੱਖੇ ਸਧਾਨਾ ਇਹਨੇ ਸਭ ਨੂੰ ਪਤਾ ਮਰਡਰ ਦਾ ਚਾਰਟ ਸੀ ਉਹ ਤੇ ਪੈਸੇ ਦੇ ਕੇ ਛੋਟਕੇ ਬਾਹਰ ਆ ਗਿਆ ਸਰੇ ਲੋਕਾਂ ਦੇ ਪਹਿਲੇ ਤੁਸੀਂ ਮਰਡਰ ਕਰਦੇ ਹੋ ਇਹ ਦੋ ਧੀਆ ਦਾ ਤੁਸੀਂ ਪਿਓ ਮਾਰਤਾ ਹੋ ਜਨਾਨੀ ਦੇ ਤੀਜੇ ਬੱਚੇ ਦੀ ਕੁੱਖ ਸੀ ਫਿਰ ਤੁਸੀਂ ਆ ਗਿਆ ਵੀ ਮੈਂ ਆਪੇ ਬਣ ਜਾਣਾ ਇਹ ਨਹੀਂ ਕੁਰਸੀ ਦਾ ਤੁਹਾਨੂੰ ਲਾਲਚ ਸੱਤਾ ਦਾ ਤੁਹਾਨੂੰ ਇੰਨਾ ਲਾਲਚ ਤੁਸੀਂ ਇੰਨਾ ਗੰਦ ਪਰਿਓ ਬਿਨਾ ਸੱਤਾ ਤੋਂ ਬਿਨਾ ਕੁਰਸੀ ਤੋਂ ਵੀ ਤੁਸੀਂ ਲੋਕਾਂ ਦੇ ਚੰਗੇ ਕੰਮ ਕਰ ਸਕਦੇ ਹੋ ਪਰ ਨਾ ਆਪਾਂ ਕੁਰਸੀ ਲੈ ਕੇ ਪੈਸਾ ਖਾਣਾ ਲੱਖੇ ਸੁਧਾਲੇ ਦੀ ਕੋਠੀ ਵੇਖੋ ਜਾ ਕੇ ਮਹਿਲਾ ਜਿੱਦਿਆਂ ਨੇ ਕੋਠੀ ਪਾਈਏ ਦੀ ਕੰਧਾ ਦੇ ਕੁੜੀ ਦੀ ਕੋਠੀ ਦੀ ਕੰਧਾ ਦੀ ਬਾਉਂਡਰੀ ਹੈ ਨਾ ਐਡੀਆਂ ਉੱਚੀਆਂ ਤੇ ਮਜ਼ਬੂਤ ਕੰਧਾ ਕਿਉਂਕਿ ਕਿ ਗੈਂਗਸਟਰ ਸੀ ਇਹਨੂੰ ਪਤਾ ਇਹਦੀ ਲੋਕਾਂ ਨਾਲ ਦੁਸ਼ਮਣੀ ਹੈ ਇਹਨੂੰ ਕੋਈ ਵੀ ਆ ਕੇ ਇਹਨੂੰ ਵੀ ਠੋਕ ਸਕਦਾ ਇਹਦੇ ਘਰ ਚ ਇਹਦੇ ਦੋਨੋਂ ਬੱਚਿਆਂ ਨੂੰ ਵੀ ਠੋਕ ਸਕਦਾ ਤੂੰ ਲੱਖ ਸਧਾਣੇ ਜਿਹੜਾ ਤੂੰ ਸਿੱਖ ਗੁਰਸਿੱਖ ਬੰਦਾ ਗੁਰੂ ਘਰ ਦਾ ਉਹ ਪਾਠੀ ਰਾਗੀ ਜੋ ਵੀ ਸੀ ਜਿਹਨੂੰ ਤੂੰ ਵੱਡਿਆ ਸੀ ਉਹਦੀਆਂ ਦੋ ਧੀਆਂ ਦੀ ਕਿਤੇ ਨੂੰ ਬੱਦੋਆ ਨਹੀਂ ਲੱਗਣੀ ਉਹਦੀ ਵਾਈਫ ਕਿਤੇ ਨੂੰ ਬੱਦੋਆ ਨਹੀਂ ਲੱਗਣੀ ਉਹ ਬੱਚਾ ਜਿਹੜਾ ਸਜਾਨੀ ਦੋਸਤਾਂ ਕੋਖਾ ਵਿੱਚ ਸੀ ਜਿਹਨੂੰ ਤੂੰ ਦੁਨੀਆ ਤੋਂ ਆਉਣ ਤੋਂ ਪਹਿਲੇ ਉਹਦਾ ਪਿਓ ਖੋ ਲਿਆ ਕੀ ਤੇਨੂੰ ਉਹਨਾਂ ਦੇ ਬੱਦੋਆ ਨਹੀਂ ਲੱਗਣੀ ਕੀ ਤੇਰੇ ਬੱਚੇ ਤੇਰੇ ਮੁੰਡਿਆਂ ਨੂੰ ਬੱਦੋਆ ਨਹੀਂ ਲੱਗਣਗੇ ਜਿਵੇਂ ਤੂੰ ਕਿਸੇ ਦਾ ਪਿਓ ਮਾਰਿਆ ਸੀ ਨਾ ਲੱਖ ਸਧਾਣੇ ਯਾਦ ਰੱਖੀ ਤੇਰੇ ਬੱਚੇ ਵੀ ਇੱਕ ਦਿਨ ਤੇਥੋਂ ਬਿਨਾਂ ਜ਼ਿੰਦਗੀ ਜੀਣਗੇ ਹਰੇਕ ਕਰਮਾ ਹੈ ਔਰ ਕਰਮਾ ਸਭ ਨੂੰ ਭਰਨਾ ਪੈਂਦਾ ਹੈ ਤੁਸੀਂ ਗਰੀਬ ਕਿਸੇ ਨੂੰ ਮਾਰ ਕੇ ਉਹਦਾ ਪੈਸੇ ਦੇ ਕੇ ਮੂੰਹ ਬੰਦ ਕਰਾ ਸਕਦੇ ਹੋ ਪਰ ਜਿਹੜਾ ਉੱਪਰ ਈਸ਼ਵਰ ਬੈਠਾ ਨਾ ਉਹਦੀ ਸਜ਼ਾ ਉਹਦੀ ਮਾਰ ਸਭ ਨੂੰ ਪੈਂਦੀ ਹੈ ਸ਼ਰਮ ਆਣੀ ਚਾਹੀਦੀ ਐ ਲੱਖੇ ਸਦਾਣੇ ਨੂੰ ਜਿਉਂਨੇ ਦੋ ਧੀਆਂ ਦੇ ਪਿਓ ਦਾ ਵਧ ਕੀਤਾ ਤੇ ਆਹ ਪਾਲਾ ਸਿੱਧੂ ਹੈ ਇਹ ਵੀ ਮਰਡਰ ਵਿੱਚ ਸ਼ਾਮਿਲ ਸੀ ਜਿਹਦੇ ਵਿੱਚ ਇਹਦੀ ਭੈਣ ਦੇ ਘਰ ਵਾਲੇ ਨੇ ਇਹਦੇ ਜੀਜੇ ਨੇ ਆਪਣਾ ਸੱਕਾ ਭਰਾ ਵੜਿਆ ਤੇ ਬਾਈਕ 'ਲੇ ਪਹਿਲੀ ਨੱਪ ਲਈ ਭਰਾ ਦੇ ਮਰਡਰ 'ਚ ਅੰਦਰ ਆ ਉਹਨਾਂ ਦੀ ਕੋਠੀ ਨੇ ਭਾਨੇ ਨੇ ਨਪਲੀ ਸਾਰਾ ਕੁਝ ਉਹਨਾਂ ਨੇ ਨਪ ਲਿਆ। ਕਿਉਂ ਜਠਾਣੀ ਸੀ ਨਾ ਪਹਿਲੇ ਜਠਾਣੀ ਦਾ ਬੰਦਾ ਮਾਰਦਾ ਫਿਰ ਸਾਰਾ ਕੁਝ ਨਪ ਕੇ ਜੇ ਮੇਰੀ ਭੈਣ ਕੋਲ ਚਲ ਜਾਈ। ਬੜੀ ਬਦਮਾਸ਼ੀ ਹੈ ਤੇਰੀ ਕੋਈ ਨਾ ਸਰਕਾਰ ਨੇ ਉਹ ਵੀ ਕੇਸ ਖੋਲੇ ਆ ਉਹ ਵੀ ਕੁੜੀਆਂ ਨੂੰ ਉਹਨਾਂ ਧੀਆਂ ਨੂੰ ਦੋ ਧੀਆਂ ਸੀ ਉਹ ਜਿਨ੍ਹਾਂ ਦਾ ਪਿਓ ਤੇਰੇ ਜੀਜੇ ਨੇ ਵੱਢਿਆ। ਉਹਨਾਂ ਨੂੰ ਉਹਨਾਂ ਦਾ ਰਾਈਟ ਮਿਲੂਗਾ ਸਰਕਾਰ ਜ਼ਮੀਨ ਵੀ ਦਿਵਾਊਗੀ ਕੋਠੀ ਖਾਲੀ ਵੀ ਕਰਾਊਗੀ ਭਵਾ ਤੁਹਾਡੇ ਡੰਡਾ ਦੇ ਕੇ ਕਰਾਊਗੀ। ਸੋ ਮੈਂ ਉਮੀਦ ਕਰਦੀ ਆਂ ਕਿ ਅੱਜ ਤੋਂ ਬਾਅਦ ਤੂੰ ਜੋ ਵੀ ਸੋਸ਼ਲ ਵਰਕ ਕਰੇਂਗਾ ਬੜੀ ਤਮੀਜ਼ ਨਾਲ ਤੇ ਸੰਸਮਤ ਤਰੀਕੇ ਨਾਲ ਲੋਕਾਂ ਨਾਲ ਪੇਸ਼ ਆਏਗਾ। ਮਾਪਿਆਂ ਦੀਆਂ ਗਾਲਾਂ ਨਹੀਂ ਕੱਢੇਗਾ। ਜਿੱਦਾਂ ਤਨੂੰ ਪੁੱਸ ਪਿਆ ਸੀ ਨਾ ਪੰਜਾਬ 'ਚ ਇੱਥੇ ਆ ਜਾ ਕੈਨੇਡਾ। ਇੱਥੇ ਲਾ ਕੇ ਸਾਨੂੰ ਫੋਨ। ਤੈਨੂੰ ਕੋਈ ਆਪਾ ਨਾਲ ਸੁਧੂ ਬੋਲਦਾ ਪੜਦੋ ਖੁਲਾਰਦੋ ਐਂ ਕਰਦੋ ਕਰਕੇ ਦੇਖੇ ਤਾਂ। ਜਿੱਦਾਂ 15 ਮਿੰਟ 'ਚ ਨਾ ਇੱਥੇ ਪੁਲਿਸ ਨੇ ਚੱਕ ਕੇ ਕਿਰੇ ਨੇ ਪੁਲਿਸ ਨੇ ਅੰਦਰ ਨਾ ਮਾਰਿਆ। ਕਿ ਫੋਨ ਤੇ ਥ੍ਰੈਟਿੰਗਸ ਦੇ ਰਿਆ ਸੀ। ਸੋ ਸੇਮ ਭਾਰਤ ਦੀ ਸਰਕਾਰ ਨੇ ਸੇਮ ਪੰਜਾਬ ਦੀ ਸਰਕਾਰ ਨੇ ਕੀਤਾ। ਔਰ ਇਹ ਜਾਇਜ਼ ਹੈ। ਸਾਨੂੰ ਰਾਈਟ ਹੀ ਨਹੀਂ ਆ ਕਿਸੇ ਨੂੰ ਅਸੀਂ ਫੋਨ ਤੇ ਥ੍ਰੈਟਿੰਗਸ ਦੀਏ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀ ਇਹ ਲਾਅ ਕੰਡੀਆਂ ਵਿੱਚ ਵੀ ਆ ਪਰ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਘੱਟ ਪਤਾ ਹੈ ਗੱਲ ਸੋ ਬਹੁਤ ਸਹੀ ਟ੍ਰੀਟਮੈਂਟ ਹੋਇਆ ਤੇਰਾ ਹੁਣ ਤੂੰ ਰੋ ਰੋ ਕੇ ਜੋ ਲੋਕਾਂ ਨੂੰ ਦੱਸ ਰਿਆਂ ਆ ਵਾਜਾ ਮਾਰ ਕੇ ਰੋ ਰੋ ਕੇ ਮੇਰੇ ਨਾਂ ਪਾਣਾ ਵਾ ਤੇਰਾ ਮਰ ਤਾ ਫੰਡਾ ਪਾਣੀ ਪਾਤਾ ਮੇਰੇ ਤੇ ਠੰਡਾ ਸ਼ੁਕਰ ਕਰ ਤੂੰ ਜ਼ਿੰਦਾਬਾਦ ਆ ਗਿਆ ਤੇਰਾ ਕਬੂਤਰ ਨਹੀਂ ਬਣਾ ਕੇ ਭੇਜਿਆ ਲੈ ਉਹਨਾਂ ਨੇ ਕੋਈ ਮਾੜਾ ਜਿਹਾ ਸਕੂਲ ਜਾ ਮੱਡੀ ਜੀ ਐਜੂਕੇਸ਼ਨ ਲੈ बोलण ਦਾ ਤਰੀਕਾ ਦੇਖ ਆਪਣਾ ਬਿਲਕੁਲ ਗਵਾਰਾਂ ਵਾਲੇ ਕੰਮ ਕਰ ਰਹੇ ਆ ਕਾਲਜ ਚੱਲ ਜਾ ਸਕੂਲ ਚੱਲ ਜਾ ਤੈਨੂੰ ਅਸਲ ਚ ਪੜ੍ਹਾਈ ਦੀ ਲੋੜ ਆ ਉਹ ਓਪਨ ਓਪਨ ਬੋਰਡ ਸਕੂਲ ਹੁੰਦਾ ਨਾ ਜਿਆਦਾ ਉਮਰ ਦੇ ਬੰਦੇ ਹਾਸੇ ਜਾ ਉੱਥੇ ਪੜ੍ਹਾਈ ਕਰ ਥੋੜੀ ਸਿੱਖਿਆ ਕਰ ਸ਼ਾਇਦ ਤੈਨੂੰ ਮਾੜੀ ਮੋਟੀ ਤੈਨੂੰ ਅਕਲ ਆਵੇ ਭੌਂਕੜਾ ਤੂੰ ਕੁੱਤੇ ਵਰਗੂ ਭੌਂਕਦਾ ਰਹਿ ਗਿਆ ਪਿਛਵਾੜੇ ਤੇ ਡੰਡੇ ਖਾਲੇ ਤੂੰ ਬਰਦ ਸਲੇਟੀਆਂ ਤੇ ਲੇਟਿਆ ਤੂੰ ਉਹ ਲੱਖਾ ਕਿੱਥੇ ਚਲੀ ਜਾਈ ਜਾਂਦਾ ਤੈਨੂੰ ਪਤਾ ਨਹੀਂ ਚੱਲਦਿਆ ਵੇ ਬੰਦਾ ਸਰੇਆਮ ਤੇ ਰਹਾ ਇਸਤੇਮਾਲ ਕਰ ਰਿਹਾ ਉल्लू ਦਾ ਪੱਠਾ ਨਾ ਹੋਵੇ ਫਿਰ ਕਹਿੰਦਾ ਨੇਸੀ ਘਰ ਪਰ ਬੋਲਦੀ ਐ ਫਿਰ ਤੇਰੇ ਪਿੰਡ ਦੀ ਬੁੜੀਆਂ ਕਹਿੰਦੀ ਐ ਨੇਸੀ ਘਰੇ ਵਾਲੇ ਸਜਣ ਤੈਨੂੰ ਇੱਥੇ ਵੀ ਖਿੱਚ ਲਈ ਆ ਸਕਦੇ ਆ ਸੜਕ 'ਚ ਬੜੇ ਜੂਰੇ ਇਸ ਨੂੰ ਖਿੱਚ ਕੇ ਪੰਨੂ ਨੂੰ ਲਿਆ ਜੁੱਤੇ 'ਤੇ ਪੋਲਿਸ਼ ਵਾਲੇ ਪੰਨੂ ਨੂੰ ਬੁਲਾ ਲਈ ਘੰਡੀਆਂ ਖਿੱਚ ਕੇ ਨੇਨਸੀ ਘਰੇ ਵੱਲ ਕੋ ਗਾਜਰ ਮੂਲੀ ਦੀ ਸਬਜ਼ੀ ਵੀ ਖੇਤਾਂ 'ਚ ਜਾ ਕੇ ਪੱਟ ਲਈ ਤੇ ਕਚਰ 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 ਖਾ ਲਈ ਐ ਕੱਟ ਕੇ ਸਬਜ਼ੀ ਬਣਾਈ ਐਨੇ ਤੁਸੀਂ ਸਾਰੇ ਤੇਰੇ ਮਗਰ ਗਵਾਰ ਲੋਕ ਲੱਗੇ ਆ ਬਾਈ ਕਾਨੂੰਨ ਵਿੱਚ ਰਹਿਣਾ ਹੀ ਪੈਣਾ ਸਾਰਿਆਂ ਨੂੰ ਕਾਨੂੰਨ ਤੋਂ ਬਾਹਰ ਹੋਵੋਗੇ ਤਾਂ ਛਿੱਤਰਫਰੇੜ ਹੋਊਗੀ ਜੇ ਮੈਂ ਵੀ ਤੇਰੇ ਵਰਗੇ ਲੱਛਣ ਕਰਦੀ ਨਾ ਪੰਜਾਬ ਜਿੱਦਾਂ ਸ਼ਾਇਦ ਮੇਰੀ ਵੀ ਅਹੀਂ ਛਿੱਤਰਫਰੇੜ ਹੋਈ ਹੋਣੀ ਸੀ ਦਿਮਾਗ ਦਿਮਾਗ ਨਾਮ ਦੀ ਚੀਜ਼ ਹੁੰਦੀ ਐ ਇੱਕ ਜੋ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਹਰ ਇੱਕ ਮਨੁਸ਼ੀਅਨ ਨੂੰ ਵਰਤਿਆ ਜਾਨਵਰਾਂ ਨੂੰ ਨਹੀਂ ਵਰਤਿਆ ਇਨਸਾਨ ਨੂੰ ਇੱਥੋਂ ਚੱਲਣਾ ਚਾਹੀਦਾ ਨਾ ਕਿ ਆਪਣੀ ਲੋਲੋ ਨਾਲ ਲੋਲੋ ਵਿੱਚ ਹੱਡੀ ਨਹੀਂ ਹੁੰਦੀ ਜੀਭ ਵਿੱਚ ਉਹ ਹੱਡੀਆਂ ਬੜੀਆਂ ਤੜਾਂਦੀ ਐ ਸੋ ਤੇਰੀ ਜੀਭ ਹੱਡੀ ਤਖਸੀਰ ਨਹੀਂ ਕਿਸੇ ਦੀ ਵੀ ਨਹੀਂ ਪਰ ਤੂੰ ਆਪਣੇ ਜੀਭ ਦੇ ਕਰਤੂਤਤਾ ਕਰਕੇ ਆਪਣੇ ਛੇਤਰ ਪ੍ਰਿੰਟ ਕਰਵਾਈ ਆਈ ਹੋਪ ਤੇਰ ਤੱਕ ਮੇਰੇ ਵੀਡੀਓ ਪਹੁੰਚੂਗੀ ਤੂੰ ਸੁਣੇਗਾ ਹਾਈ ਵਿੱਚ ਬੜੀਆਂ ਲੱਗ ਨੇ ਤੈਨੂੰ ਗਾਲਾਂ ਆਉੜੀਆਂ ਕੱਢੇਗਾ ਗਾਲਾਂ ਨਾ ਕੱਢੀ ਬਹੁਤ ਛੋਟਾ ਐ ਮਿੱਥੋ ਮਰਚ ਤੇ ਮੈਂ ਤੈਨੂੰ ਛੋਟੇ ਭਰਾ ਵਰਗਾ ਸਮਝਾ ਰਹੀ ਆ ਗੁੱਸਾ ਤੇਰੇ ਤੇ ਆ ਰਿਹਾ ਕਿ ਤੇਰੇ ਕੋਲ ਦਿਮਾਗ ਦੀ ਕਮੀ ਹੈ ਹੋਰ ਕੁਛ ਨਹੀਂ ਇਹੀ ਦਿਮਾਗ ਨੂੰ ਚੰਗੇ ਕੰਮ ਚਲਾ। ਇਹੀ ਦਿਮਾਗ ਨੂੰ ਚੰਗੇ ਪਾਸੇ ਲਾ। ਗਾਲਾਂ ਕੱਢਣੀਆਂ ਲੋਕਾਂ ਨੂੰ ਬੰਦ ਕਰ। ਬਦਮਾਸ਼ੀ, ਗੁੰਡਾਗਰਦੀ ਹੈ ਨਾ ਜਿਹੜੀ। ਗੁੰਡਾਗਰਦੀ, ਬਦਮਾਸ਼ੀ ਨਾਲ ਅਸੀਂ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਦਿਲ ਜਿੱਤਣ ਵਾਸਤੇ ਤੁਹਾਡੇ ਵਿੱਚ ਨਮਰਤਾ, ਸ਼ਹਿਨਸ਼ੀਲਤਾ, ਜ਼ੁਬਾਨ 'ਚ ਮਿਸ਼ਰੀ ਹੋਣੀ ਚਾਹੀਦੀ ਹੈ। ਫਿਰ ਦਿਲਾਂ ਤੇ ਰਾਜ ਹੁੰਦਾ। ਇਹ ਗੰਦੀ ਜ਼ੁਬਾਨ ਨਾਲ ਹੂੰ ਹੂੰ ਸਿਰਫ ਛੱਤਰ ਪਰੇੜੀ ਹੁੰਦੀ ਆ। ਸੋ ਮੈਨੂੰ ਉਮੀਦ ਆ ਕਿ ਤਰ੍ਹਾਂ ਲੈਂਨ ਦੇਣ ਵਾਲਾ ਜਿਹੜਾ ਬਿਜ਼ਨਸ ਚ ਚਲਾਇਆ ਸੀ ਬੰਦ ਹੋ ਗਿਆ ਜਹਾਂ